ਕਿਸ ਤਰ੍ਹਾਂ ਮਨ ਦੇ ਵਿੱਚ ਖਿਆਲ ਆਇਆ ਸੀ ਵੀ ਪਹਿਲਾਂ ਵੀ ਕਦੇ ਲੁਧਿਆਣੇ ਸ਼ਹਿਰ ਵਿੱਚ ਇਸ ਤਰ੍ਹਾਂ ਦਾ ਮੇਲਾ ਸੀਗਾ ਮਨਾਇਆ, ਕਦੇ ਲੱਗਿਆ ਸੀਗਾ ਕਿ ਅੱਜ ਪਹਿਲੀ ਵਾਰ ਤੁਹਾਡੇ ਵੱਲੋਂ ਲਗਾਇਆ ਗਿਆ?
ਇਸ ਵਾਰੀ ਵੀ ਮੈਂ ਦੁਬਈ ਘੁੰਮਣ ਗਿਆ ਸੀ ਤਾਂ ਅਸੀਂ ਸੋਚਿਆ ਕਿ ਵੀਜ਼ਾ ਵਗੈਰਾ ਵਿੱਚ ਲੋਕਾਂ ਨੂੰ ਕਿੰਨੀਆਂ ਕਠਿਨਾਈਆਂ ਆਉਂਦੀਆਂ, ਇਸ ਲਈ ਅਸੀਂ ਦੁਬਈ ਦੇ ਨਜ਼ਾਰੇ ਸਾਰੇ ਇੱਥੇ ਲੈ ਕੇ ਆਏ ਹਾਂ ਕਿ ਜੋ ਲੋਕ ਬਾਹਰ ਨਹੀਂ ਜਾ ਸਕਦੇ, ਉਹ ਇੱਥੇ ਦੁਬਈ ਦੇ ਮਜ਼ੇ ਲੈ ਸਕਣ। ਸਰ, ਇਹ 'ਚ ਸੀਸੀਟੀਵੀ ਲੱਗੇ ਹੋਏ ਨੇ, ਇਸ ਵਿੱਚ ਬਾਊਂਸਰਸ ਖੜੇ ਹੋਏ ਨੇ, ਟਿਕਟ ਕੁਝ ਵੀ ਨਹੀਂ ਰੱਖੀ ਗਈ। ਵੈਸ਼ਨੋ ਦੇਵੀ ਦੀ ਯਾਤਰਾ ਬਿਲਕੁਲ ਫ੍ਰੀ ਹੈ। ਮੇਲੇ ਦੀ ਵੀ ਕੋਈ ਇੰਨੀ ਮਹਿੰਗੀਆਂ ਟਿਕਟਾਂ ਨਹੀਂ ਹੈ, ਤੀਹ ਰੁਪਏ, ਪੰਜਾਹ ਰੁਪਏ ਤੇ ਸੱਤਰ ਰੁਪਏ ਝੂਲੇ ਦੀ ਟਿਕਟਾਂ ਵੀ ਰੱਖੀਆਂ ਗਈਆਂ ਤੇ ਬਿਲਕੁਲ ਲੋਕਾਂ ਦੇ ਬਜਟ ਫਰੈਂਡਲੀ ਮੇਲਾ ਲਗਾਇਆ ਗਿਆ ਕਿ ਜਿਸ ਵਿੱਚ ਕਿ ਕਿਸੇ ਦਾ ਕੋਈ ਬਜਟ ਵੀ ਨਾ ਹਿੱਲੇ ਤੇ ਬੱਚਿਆਂ ਨੂੰ ਛੁੱਟੀਆਂ 'ਚ ਘੁਮਾ ਵੀ ਸਕਣ।
ਜੇ ਆਪਾਂ ਵੈਸ਼ਨੋ ਦੇਵੀ ਯਾਤਰਾ 'ਚ ਜਾਂਦੇ ਆ, ਇੱਦਾਂ ਹੀ ਬਿਲਕੁਲ ਉਹਨਾਂ ਨੇ ਇਹਨਾਂ ਨੇ ਬਹੁਤ ਮਿਹਨਤ ਨਾਲ ਬਣਾਇਆ ਹੋਇਆ ਵਾ ਤੇ ਸਾਰਾ ਪੂਰਾ ਲੁਧਿਆਣਾ ਸ਼ਹਿਰ ਇੱਥੇ ਘੁੰਮਣ ਆ ਰਿਹਾ ਜੀ।
ਤੋਂ ਆਏ ਹੋ, ਕਦੇ ਪਹਿਲਾਂ ਇਸ ਤਰ੍ਹਾਂ ਦਾ ਨਜ਼ਾਰਾ ਦੇਖਣ ਨੂੰ ਮਿਲਿਆ? ਨੀਚੇ ਦੁਬਈ ਹੈਗਾ ਵਾ ਤੇ ਉੱਪਰ ਆ ਕੇ ਆਪਾਂ ਵੈਸ਼ਨੋ ਦੇਵੀ ਯਾਤਰਾ ਦੇ ਆਪਾਂ ਬਿਲਕੁਲ ਸੇਮ ਦਰਸ਼ਨ ਕਰ ਰਹੇ ਹਾਂ।
ਇੱਥੇ ਤਾਂ ਆ ਕੇ ਇੱਦਾਂ ਲੱਗੇ ਜਿਵੇਂ ਸੱਚੀ ਅਸੀਂ ਦੁਬਈ ਆ ਕੇ ਵੜੇ ਆ, ਇੱਦਾਂ ਲੱਗ ਰਿਹਾ ਜੀ। ਆ ਕੇ ਬਹੁਤ ਵਧੀਆ ਲੱਗ ਰਿਹਾ। ਜਵਾਕ ਵੀ ਆ ਰਹੇ ਨੇ, ਵੱਡੇ ਛੋਟੇ ਸਾਰੇ ਆ ਰਹੇ ਨੇ, ਬਜ਼ੁਰਗ, ਮਾਤਾਵਾਂ, ਭੈਣਾਂ ਸਾਰੇ ਆ ਰਹੇ ਨੇ ਜੀ ਇੱਥੇ, ਸਾਰੇ ਮੇਲੇ ਦਾ ਆਨੰਦ ਮਾਣ ਰਹੇ ਨੇ, ਬਹੁਤ ਸੋਹਣਾ ਲੱਗ ਰਿਹਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ The Chirag News ਚੈਨਲ, ਮੈਂ ਤੁਹਾਡਾ ਦੋਸਤ ਮਿਲਨ ਸਿੰਘ। ਲੁਧਿਆਣਾ ਦੇ ਵਰਧਮਾਨ ਚੌਂਕ, ਜਿਹੜਾ ਵਰਧਮਾਨ ਮਿਲ ਦੇ ਬਿਲਕੁਲ ਸਾਹਮਣੇ ਜਿਹੜਾ ਆ ਅ, ਜਿਹੜਾ ਦੁਬਈ ਵਰਗਾ ਨਜ਼ਾਰਾ ਜਿਹਨੂੰ ਕਹਿ ਸਕਦੇ ਹੋ, ਤੁਹਾਡੇ ਨਾਲ ਤਸਵੀਰਾਂ 'ਚ ਵੀ ਜਿਹੜੀਆਂ ਨੇ ਸਾਂਝੀਆਂ ਕਰਾਂਗੇ। ਲੇਕਿਨ ਉੱਥੇ ਦੇ ਸਾਡੇ ਨਾਲ ਜਿਹੜੇ ਨੇ ਅ, ਵਰਿੰਦਰ ਕਪੂਰ ਜੀ ਜਿਹੜੇ ਸਾਡੇ ਨਾਲ ਬਿਲਕੁਲ ਮੌਜੂਦ ਨੇ, ਪਹਿਲਾਂ ਗੱਲਬਾਤ ਕਰਾਂਗੇ। ਸਰ, ਦੁਬਈ ਵਰਗਾ ਨਜ਼ਾਰਾ ਪੂਰਾ ਅੰਦਰ ਤੁਸੀਂ ਬਣਾਤਾ, ਕੀ ਕਹਿਣਾ ਚਾਹੋਗੇ ਜਿਹੜੀ ਇਹਨੇ ਤੁਹਾਡਾ ਮੇਲਾ ਫਿਰ ਸ਼ੁਰੂ ਹੋਇਆ?
ਸਰ, ਅਸੀਂ ਲੋਕਾਂ ਲਈ ਇੱਕ ਨਵੀਂ ਹਰ ਚੀਜ਼, ਹਰ ਸਾਲ ਇੱਕ ਨਵੀਂ ਚੀਜ਼ ਲੈ ਕੇ ਆਈ ਦੀ ਹੈ। ਇਸ ਵਾਰੀ ਗਲਾਡਾ ਗਰਾਊਂਡ ਵਰਧਮਾਨ ਮਿਲ ਦੇ ਸਾਹਮਣੇ ਚੰਡੀਗੜ੍ਹ ਰੋਡ ਉੱਤੇ ਲੋਕਾਂ ਲਈ ਇੱਕ ਨਵੀਂ ਦੁਬਈ ਥੀਮ ਕਾਰਨੀਵਲ ਲੈ ਕੇ ਆਏ ਹਾਂ, ਜਿਸ ਵਿੱਚ ਤੁਹਾਨੂੰ ਵੱਖ-ਵੱਖ ਸਟੇਟਾਂ ਦੇ ਵੱਖ-ਵੱਖ ਜਗ੍ਹਾ ਦੇ ਖਾਣ ਪੀਣ ਦੇ ਸਟਾਲ ਦੇਖਣ ਨੂੰ ਮਿਲੂਗੇ। ਇਸ ਵਿੱਚ ਤੁਹਾਨੂੰ ਵਿਦੇਸ਼ੀ ਝੂਲੇ ਦੇਖਣ ਨੂੰ ਮਿਲੂਗੇ, ਅਪੋਲੋ ਸਰਕਸ ਦੇਖਣ ਨੂੰ ਮਿਲੂਗੀ, ਮਾਂ ਵੈਸ਼ਨੋ ਦੇਵੀ ਦੀ ਯਾਤਰਾ ਦੇਖਣ ਨੂੰ ਮਿਲੂਗੀ ਤੇ ਹੋਰ ਵੀ ਕਈ ਨਵੀਆਂ-ਨਵੀਆਂ ਚੀਜ਼ਾਂ ਦੇਖਣ ਨੂੰ ਮਿਲੂਗੇ ਤੇ ਖਾਣ ਪੀਣ ਦੇ ਸਟਾਲਸ ਵੀ ਮਿਲੂਗੇ। ਇਸ ਲਈ ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੂੰਗਾ, ਵੱਧ ਤੋਂ ਚੜ੍ਹ ਆ ਕੇ ਇਸ ਮੇਲੇ ਦਾ ਆ ਕੇ ਆਨੰਦ ਮਾਣੋ। ਇਸ ਦੀ ਜੋ ਟਾਈਮਿੰਗ ਹੈ, ਸ਼ਾਮ ਨੂੰ ਛੇ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਵਜੇ ਤੱਕ ਹੈ ਔਰ ਇਹ ਗਲਾਡਾ ਗਰਾਊਂਡ ਚੰਡੀਗੜ੍ਹ ਰੋਡ ਦੇ ਉੱਤੇ ਵਰਧਮਾਨ ਮਿਲ ਦੇ ਸਾਹਮਣੇ ਉੱਪਰ ਮੇਲਾ ਲੱਗਿਆ ਹੋਇਆ।
ਕਪੂਰ ਸਾਹਿਬ, ਕਿਸ ਤਰ੍ਹਾਂ ਮਨ ਦੇ ਵਿੱਚ ਖਿਆਲ ਆਇਆ ਸੀ ਵੀ ਪਹਿਲਾਂ ਵੀ ਕਦੇ ਲੁਧਿਆਣੇ ਸ਼ਹਿਰ ਵਿੱਚ ਇਸ ਤਰ੍ਹਾਂ ਦਾ ਮੇਲਾ ਸੀਗਾ ਮਨਾਇਆ, ਕਦੇ ਲੱਗਿਆ ਸੀਗਾ ਕਿ ਅੱਜ ਪਹਿਲੀ ਵਾਰ ਤੁਹਾਡੇ ਵੱਲੋਂ ਲਗਾਇਆ ਗਿਆ?
ਸਰ, ਦੁਬਈ ਥੀਮ ਕਾਰਨੀਵਲ ਤੋਂ ਲੁਧਿਆਣੇ ਸ਼ਹਿਰ ਵਿੱਚ ਪਹਿਲੀ ਵਾਰੀ ਲਗਾਇਆ ਜਾ ਰਿਹਾ। ਹੋਰ ਵੀ ਅਸੀਂ ਹਰ ਸਾਲ ਕੁਝ ਨਾ ਕੁਝ ਅਲੱਗ ਥੀਮ ਲੈ ਕੇ ਆਉਂਦੇ ਹਾਂ। ਇਸ ਵਾਰੀ ਵੀ ਮੈਂ ਦੁਬਈ ਘੁੰਮਣ ਗਿਆ ਸੀ ਤਾਂ ਅਸੀਂ ਸੋਚਿਆ ਕਿ ਵੀਜ਼ਾ ਵਗੈਰਾ ਵਿੱਚ ਲੋਕਾਂ ਨੂੰ ਕਿੰਨੀਆਂ ਕਠਿਨਾਈਆਂ ਆਉਂਦੀਆਂ, ਇਸ ਲਈ ਅਸੀਂ ਦੁਬਈ ਦੇ ਨਜ਼ਾਰੇ ਸਾਰੇ ਇੱਥੇ ਲੈ ਕੇ ਆਏ ਹਾਂ ਕਿ ਜੋ ਲੋਕ ਬਾਹਰ ਨਹੀਂ ਜਾ ਸਕਦੇ, ਉਹ ਇੱਥੇ ਦੁਬਈ ਦੇ ਮਜ਼ੇ ਲੈ ਸਕਣ।
ਜੀ ਬਿਲਕੁਲ, ਜਿਹੜੀ ਮਾਂ ਵੈਸ਼ਨੋ ਦੇਵੀ ਦੀ ਯਾਤਰਾ ਹੈ ਲੋਕਾਂ ਲਈ ਬਹੁਤ ਵਧੀਆ ਇੱਕ ਅੰਦਰ ਦੇ ਦ੍ਰਿਸ਼ ਜਿਹੜਾ ਦੇਖਣ ਨੂੰ ਬਣਾਇਆ ਗਿਆ, ਲੇਕਿਨ ਇਸ ਦੇ ਵਿੱਚ ਜਿਹੜੀ ਫ- ਜਿਹੜੀ ਅ, ਟਿਕਟ ਦਾ ਕਾਰ ਜਿਹੜਾ ਫੀਸ ਆ ਉਹ ਮਾਤਰ ਕਿੰਨੇ ਵਿੱਚ ਰੱਖੀ ਗਈ ਔਰ ਸਿਕਿਉਰਿਟੀ ਦਾ ਕਿਸ ਤਰ੍ਹਾਂ ਦਾ ਅੰਦਰ ਪ੍ਰਬੰਧ ਹੈ?
ਸਰ, ਇਹ 'ਚ ਸੀਸੀਟੀਵੀ ਲੱਗੇ ਹੋਏ ਨੇ, ਇਸ ਵਿੱਚ ਬਾਊਂਸਰਸ ਖੜੇ ਹੋਏ ਨੇ, ਟਿਕਟ ਕੁਝ ਵੀ ਨਹੀਂ ਰੱਖੀ ਗਈ। ਵੈਸ਼ਨੋ ਦੇਵੀ ਦੀ ਯਾਤਰਾ ਬਿਲਕੁਲ ਫ੍ਰੀ ਹੈ। ਮੇਲੇ ਦੀ ਵੀ ਕੋਈ ਇੰਨੀ ਮਹਿੰਗੀਆਂ ਟਿਕਟਾਂ ਨਹੀਂ ਹੈ, ਤੀਹ ਰੁਪਏ, ਪੰਜਾਹ ਰੁਪਏ ਤੇ ਸੱਤਰ ਰੁਪਏ ਝੂਲੇ ਦੀ ਟਿਕਟਾਂ ਵੀ ਰੱਖੀਆਂ ਗਈਆਂ ਤੇ ਬਿਲਕੁਲ ਲੋਕਾਂ ਦੇ ਬਜਟ ਫਰੈਂਡਲੀ ਮੇਲਾ ਲਗਾਇਆ ਗਿਆ ਕਿ ਜਿਸ ਵਿੱਚ ਕਿ ਕਿਸੇ ਦਾ ਕੋਈ ਬਜਟ ਵੀ ਨਾ ਹਿੱਲੇ ਤੇ ਬੱਚਿਆਂ ਨੂੰ ਛੁੱਟੀਆਂ 'ਚ ਘੁਮਾ ਵੀ ਸਕਣ।
ਜੀ, ਬੱਚਿਆਂ ਲਈ ਕੋਈ ਖਾਸ ਅੰਦਰ ਜਿਹੜਾ ਕੋਈ ਝੂਲੇ ਦਾ ਜਾਂ ਕਿਸ ਤਰ੍ਹਾਂ ਕੋਈ ਸਰਕਸ ਜਿਹੜੇ ਤੁਸੀਂ ਕਹਿ ਰਹੇ ਬੋਲੋ?
ਸਰਕਸ ਦੇ ਵਿੱਚ ਜਾਨਵਰ ਦੇਖਣ ਨੂੰ ਤੁਹਾਨੂੰ ਮਿਲਣਗੇ, ਡਾਇਨਾਸੌਰ, ਗੋਰਿਲਾ, ਬੱਚਿਆਂ ਨੂੰ ਕੋਈ ਨੌਲੇਜ ਦੀ ਚੀਜ਼ਾਂ ਦੇਖਣ ਨੂੰ ਮਿਲੂਗੀਆਂ।
ਇਧਰ ਮੇਲੇ ਦੇ ਵਿੱਚ ਵਿਦੇਸ਼ੀ ਝੂਲੇ ਤੁਹਾਨੂੰ ਦੇਖਣ ਨੂੰ ਮਿਲੂਗੇ, ਕਈ ਖਾਣ ਪੀਣ ਦੇ ਸਟਾਲ ਦੇਖਣ ਨੂੰ ਮਿਲੂਗੇ, ਦੁਬਈ ਸਿਟੀ ਦੇਖਣ ਨੂੰ ਮਿਲੂਗੀ, ਵੈਸ਼ਨੋ ਦੇਵੀ ਦੀ ਯਾਤਰਾ ਮਿਲੂਗੀ। ਇੰਨਾ ਕੁਝ ਤੁਹਾਨੂੰ ਸਾਰਾ ਕੁਝ ਇੱਕ ਹੀ ਜਗ੍ਹਾ ਤੇ ਦੇਖਣ ਨੂੰ ਮਿਲੂਗਾ, ਜਿਸ ਦਾ ਬੱਚੇ ਆਰਾਮ ਨਾਲ ਆਨੰਦ ਮਾਣ ਸਕਦੇ ਨੇ।
ਮੈਂ ਚਾਹਾਂਗਾ ਦਰਸ਼ਕ ਜਿਹੜੇ ਦੇਖ ਰਹੇ ਨੇ, ਇੱਕ ਵਾਰ ਦੱਸ ਦਿਓ ਵੀ ਜਿਹੜਾ ਮੇਲਾ ਕਦੋਂ ਤੋਂ ਤੁਹਾਡਾ ਇਹ ਸ਼ੁਰੂ ਹੋਇਆ ਹੈ ਤਾਂ ਕਦੋਂ ਕਦੋਂ ਤੱਕ ਚੱਲੇਗਾ?
ਸਰ, ਇਹ ਅੱਠ ਜੂਨ ਨੂੰ ਦਲਜੀਤ ਸਿੰਘ ਭੋਲਾ ਗਰੇਵਾਲ ਐਮਐਲਏ ਸਾਹਿਬ ਵੱਲੋਂ ਇਸ ਦੀ ਸ਼ੁਰੂਆਤ ਕਰਵਾਈ ਗਈ ਸੀਗੀ। ਇੱਕ ਮਹੀਨਾ ਲਈ ਤੇ ਚੱਲੂਗਾ, ਪਰ ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ, ਵੱਧ ਚੜ੍ਹ ਆ ਕੇ ਇਸ ਪ੍ਰੋਗਰਾਮ ਦਾ ਆ ਕੇ ਆਨੰਦ ਮਾਣੋ ਤੇ ਜੋ ਰੋਜ਼ ਨਵੇਂ ਤੋਂ ਨਵੇਂ ਸ਼ੋਅ ਦਿਖਾਏ ਜਾਂਦੇ ਨੇ, ਉਸ ਦੀ ਆਪਣਾ ਆਨੰਦ ਮਾਣੋ।
ਜੀ ਬਿਲਕੁਲ, ਵਰਿੰਦਰ ਕਪੂਰ ਜੀ ਜੋ ਸਾਡੇ ਨਾਲ ਮੌਜੂਦ ਸੀ, ਉਹਨਾਂ ਨਾਲ ਗੱਲਬਾਤ ਕੀਤੀ ਗਈ। ਉਹਨਾਂ ਨੇ ਜਿਵੇਂ ਦੱਸਿਆ ਕਿ ਅੱਠ ਜੂਨ ਤੋਂ ਜਿਹੜਾ ਮੇਲਾ ਲਗਾਤਾਰ ਜਾਰੀ ਹੈ, ਲੇਕਿਨ ਉਸ ਤੋਂ ਬਾਅਦ ਅ, ਮਾਂ ਵੈਸ਼ਨੋ ਦੇਵੀ ਜਿਹੜੀ ਯਾਤਰਾ ਹੈ, ਉਹ ਵੀ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ ਅੰਦਰ ਜਿਹੜੀ ਨੇ। ਵਾਕਿਆ ਹੀ ਜੇਕਰ ਤੁਸੀਂ ਜਦੋਂ ਪਹਾੜੀ ਇਲਾਕੇ ਦੇ ਵਿੱਚ ਮਾਂ ਵੈਸ਼ਨੋ ਦੇਵੀ ਦਰਬਾਰ ਤੇ ਜਾਂਦੇ, ਉਹੀ ਸੇਮ ਦ੍ਰਿਸ਼ ਜਿਹੜੇ ਨੇ ਇਸ ਦੇ ਅੰਦਰ ਬਣਾਏ ਗਏ ਨੇ। ਲੇਕਿਨ ਉਹ ਜੋ ਲੋਕ ਜਿਹੜੇ ਆ ਰਹੇ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਲੇਕਿਨ ਬਹੁਤ ਵਧੀਆ ਜਿਹੜਾ ਦ੍ਰਿਸ਼ ਜਿਹਨੂੰ ਕਹਿ ਸਕਦੇ ਹਾਂ, ਇਹ ਪਹਿਲੀ ਵਾਰ ਜਿਹੜਾ ਲੁਧਿਆਣੇ ਸ਼ਹਿਰ ਦੇ ਗਲਾਡਾ ਗਰਾਊਂਡ ਦੇ ਵਿੱਚ ਵਰਧਮਾਨ ਮਿਲ ਦੇ ਬਿਲਕੁਲ ਸਾਹਮਣੇ ਜਿਹੜਾ ਲੱਗਿਆ ਹੋਇਆ। ਲੇਕਿਨ ਇਸ ਦੀ ਟਾਈਮਿੰਗ ਵੀ ਤੁਹਾਡੇ ਨਾਲ ਅ, ਵਰਿੰਦਰ ਕਪੂਰ ਜੀ ਜਿਹੜੀ ਸਾਂਝੀ ਕੀਤੀ ਗਈ, ਲੇਕਿਨ ਪੰਦਰਾਂ ਜੁਲਾਈ ਤੱਕ ਜਿਹੜਾ ਮੇਲਾ ਜਾਰੀ ਰਹੇਗਾ। ਲੇਕਿਨ ਇਹਦੀ ਟਿਕਟ ਵੀ ਜਿਹੜੀ ਹੈ ਜ਼ਿਆਦਾ ਨਹੀਂ, ਮਿੱਤਰ ਜਿਹੜੀ ਤੀਹ ਰੁਪਏ ਔਰ ਪੰਜਾਹ ਰੁਪਏ ਜਾਂ ਸੱਤਰ ਰੁਪਏ, ਜਿਸ ਤਰ੍ਹਾਂ ਉਹਨਾਂ ਨੇ ਦੱਸਿਆ, ਬਿਲਕੁਲ ਜਾਇਜ਼ ਜਿਹੜਾ ਟਿਕਟ ਦਾ ਜਿਹੜਾ ਰੇਟ ਦੱਸਿਆ ਰੱਖਿਆ ਗਿਆ ਵਾ। ਉਸ ਤੋਂ ਬਾਅਦ ਉਹ ਹੁਣ ਤੁਹਾਨੂੰ ਅੰਦਰ ਵੀ ਲੈ ਚੱਲਦੇ, ਜੋ ਅੰਦਰ ਦੇ ਜੋ ਦ੍ਰਿਸ਼ ਹੈਗੇ ਨੇ, ਉਹ ਤੁਹਾਡੇ ਨਾਲ ਤੱਕ ਸਾਂਝੇ ਕਰਾਂਗੇ। ਅ, ਲੈ ਚੱਲਦੇ The Chirag News ਦੀ ਟੀਮ ਜਿਹੜੀ ਆ ਹੁਣ ਪਹੁੰਚ ਰਹੀ ਹੈ ਅੰਦਰ ਮਾਂ ਵੈਸ਼ਨੋ ਦੇਵੀ ਦੇ ਯਾਤਰਾ ਤੇ। ਉਹ ਜੀ ਹੁਣ ਇੱਥੋਂ ਬਿਲਕੁਲ ਜਿਹੜੀ ਹੈ ਯਾਤਰਾ ਮਾਂ ਵੈਸ਼ਨੋ ਦੇਵੀ ਜਿਹੜੀ ਹੈ ਯਾਤਰਾ ਜਿਹਨੂੰ ਕਹਿ ਸਕਦੇ ਇੱਥੋਂ ਸਟਾਰਟ ਹੈ। ਤੁਹਾਨੂੰ ਹੁਣ ਅੰਦਰ ਵੀ ਲੈ ਚੱਲਦੇ ਹਾਂ ਤਸਵੀਰਾਂ ਅ, ਜੋ ਅੱਧ ਕੁਵਾਰੀ ਤੱਕ ਜਿਹੜੀਆਂ ਨੇ ਤਸਵੀਰਾਂ ਦੇਖ ਸਕਦੇ ਹੋ ਲੋਕ ਜਿਹੜੇ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਜਿਹੜੀਆਂ ਨੇ ਉੱਪਰ ਤੱਕ ਦਿਖਾਈਆਂ ਜਾਣ, ਜਿਹਦੇ ਸ਼ਰਧਾਲੂ ਜਿਹੜੇ ਨੇ ਇਸ ਟਾਈਮ ਅਰਧ ਕੁਵਾਰੀ ਦੇ ਉੱਪਰ ਜਿਹੜੇ ਨੇ ਉੱਪਰ ਜਾ ਕੇ ਮਾਂ ਵੈਸ਼ਨੋ ਦੇਵੀ ਦੇ ਦਰਬਾਰ ਤੇ ਯਾਤਰਾ ਤੇ ਜੋ ਅ, ਦਰਸ਼ਨ ਕਰ ਰਹੇ ਨੇ। ਤਸਵੀਰਾਂ ਇੱਕ ਵਾਰ ਤੁਸੀਂ ਦੇਖ ਸਕਦੇ ਹੋ, ਉਹ ਦੂਰ ਤੱਕ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਜਿਹੜੀਆਂ ਨੇ ਸਾਂਝੀਆਂ ਕੀਤੀਆਂ ਜਾਣਗੀਆਂ। ਸੋ ਆਓ ਹੁਣ ਤੁਹਾਨੂੰ ਅੰਦਰ ਵੀ ਜਿਹੜੀ ਆ ਲੈ ਚੱਲਦੇ ਆ। ਉਹ ਇਹ ਜਿਹੜੀ ਅੱਧ ਕੁਵਾਰੀ ਦੀ ਜਿਹੜੀ ਆ ਅ, ਗੁਫਾ ਜਿਹੜੀ ਬਣਾਈ ਗਈ ਹੈ, ਲੇਕਿਨ ਜੋ ਲੋਕ ਅ, ਕਿਸ ਤਰ੍ਹਾਂ ਦੇਖਦੇ ਹੋ, ਕਿੱਥੋਂ ਆਏ ਹੋ ਪਹਿਲਾਂ ਦੱਸੋ?
ਅਸੀਂ ਜੀ ਢੰਡਾਰੀ ਖੁਰਦ ਤੋਂ ਆਏ ਹਾਂ।
ਢੰਡਾਰੀ ਖੁਰਦ ਤੋਂ ਆਏ ਹੋ। ਲੁਧਿਆਣਾ ਸ਼ਹਿਰ ਦੇ ਵਿੱਚ ਗਲਾਡਾ ਬਿਲਕੁਲ ਤੇ ਜਿਹੜੇ ਵਰਧਮਾਨ ਬਿਲਕੁਲ ਸਾਹਮਣੇ ਜਿਹੜੀ ਆ ਮਾਂ ਵੈਸ਼ਨੋ ਦੇਵੀ ਯਾਤਰਾ ਬਣਾਈ ਗਈ ਹੈ, ਲੇਕਿਨ ਅੱਜ ਪੂਰਾ ਲੱਗਦਾ ਕਿ ਨਜ਼ਾਰਾ ਉਸੇ ਤਰ੍ਹਾਂ ਲੱਗ ਰਿਹਾ?
ਹਾਂਜੀ ਹਾਂਜੀ ਬਿਲਕੁਲ ਸੇਮ ਜੀ ਜੀ ਆਪਾਂ ਵੈਸ਼ਨੋ ਦੇਵੀ ਯਾਤਰਾ 'ਚ ਜਾਂਦੇ ਆ, ਇੱਦਾਂ ਹੀ ਬਿਲਕੁਲ ਉਹਨਾਂ ਨੇ ਇਹਨਾਂ ਨੇ ਬਹੁਤ ਮਿਹਨਤ ਨਾਲ ਬਣਾਇਆ ਹੋਇਆ ਵਾ ਅਤੇ ਸਾਰਾ ਪੂਰਾ ਲੁਧਿਆਣਾ ਸ਼ਹਿਰ ਇੱਥੇ ਘੁੰਮਣ ਆ ਰਿਹਾ ਜੀ ਅਤੇ ਵੱਧ ਚੜ੍ਹ ਕੇ ਜਨਸੰਖਿਆ 'ਚ ਲੋਕ ਆ ਰਹੇ ਨੇ। ਅਤੇ
ਢੰਡਾਰੀ ਤੋਂ ਆਏ ਹੋ, ਕਦੇ ਪਹਿਲਾਂ ਇਸ ਤਰ੍ਹਾਂ ਦਾ ਨਜ਼ਾਰਾ ਦੇਖਣ ਨੂੰ ਮਿਲਿਆ? ਨੀਚੇ ਦੁਬਈ ਹੈਗਾ ਵਾ ਤੇ ਉੱਪਰ ਆ ਕੇ ਆਪਾਂ ਵੈਸ਼ਨੋ ਦੇਵੀ ਯਾਤਰਾ ਦੇ ਆਪਾਂ ਬਿਲਕੁਲ ਸੇਮ ਦਰਸ਼ਨ ਕਰ ਰਹੇ ਹਾਂ।
ਨਹੀਂ, ਇੱਥੇ ਤਾਂ ਆ ਕੇ ਇੱਦਾਂ ਲੱਗੇ ਜਿਵੇਂ ਸੱਚੀ ਅਸੀਂ ਦੁਬਈ ਆ ਕੇ ਵੜੇ ਆ, ਇੱਦਾਂ ਲੱਗ ਰਿਹਾ ਜੀ। ਆ ਕੇ ਬਹੁਤ ਵਧੀਆ ਲੱਗ ਰਿਹਾ, ਜਵਾਕ ਵੀ ਆ ਰਹੇ ਨੇ, ਵੱਡੇ ਛੋਟੇ ਸਾਰੇ ਆ ਰਹੇ ਨੇ, ਬਜ਼ੁਰਗ, ਮਾਤਾਵਾਂ, ਭੈਣਾਂ ਸਾਰੇ ਆ ਰਹੇ ਨੇ ਜੀ ਇੱਥੇ, ਸਾਰੇ ਮੇਲੇ ਦਾ ਆਨੰਦ ਮਾਣ ਰਹੇ ਨੇ, ਬਹੁਤ ਸੋਹਣਾ ਲੱਗ ਰਿਹਾ ਜੀ।
ਅ, ਜਿਨ੍ਹਾਂ ਦੇ ਵੱਲੋਂ ਵਰਿੰਦਰ ਕ- ਵਰਿੰਦਰ ਕਪੂਰ ਜੀ ਵੱਲੋਂ ਜਿਹੜਾ ਇੱਕ ਵੱਡਾ ਉਪਰਾਲਾ ਜਿਹੜਾ ਕੀਤਾ ਗਿਆ ਬੱਚਿਆਂ ਵਾਸਤੇ, ਜਿਹੜੇ ਖਾਸ ਝੂਟਿਆਂ ਦਾ ਜਿਹੜਾ ਔਰ ਇੱਧਰ ਜਿਹੜਾ ਮਾਂ ਵੈਸ਼ਨੋ ਦੇਵੀ ਯਾਤਰਾ ਬਣਾਈ ਗਈ ਆ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਉਹਨਾਂ ਦੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਨੇ ਕਿ ਇੱਥੇ ਦਾ ਇਹ ਇਹੋ ਜਿਹਾ ਉਪਰਾਲਾ ਕੀਤਾ। ਇੱਥੇ ਲੁਧਿਆਣਾ ਸ਼ਹਿਰ 'ਚ ਹੋਣਾ ਚਾਹੀਦਾ ਜਿੱਥੇ ਜੀ ਜਵਾਕਾਂ ਨੂੰ ਉਹਨਾਂ ਦਾ ਮਨੋਰੰਜਨ ਹੁੰਦਾ ਰਹੇ।
ਬਸ ਜੀ।
ਔਰ ਚਿਰਾਗ ਨਿਊਜ਼ ਚੈਨਲ ਦੀ ਜਿਹੜੀ ਟੀਮ ਹੈ, ਸਾਰਾ ਰਿਕਵਰ ਕਰ ਰਹੀ ਹੈ ਇਸ ਇਲਾਕੇ ਨੂੰ ਜਿਹੜਾ, ਉਸ ਟੀਮ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਉਹਨਾਂ ਦੀ ਟੀਮ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਸੋ ਲੋ ਜੀ, ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰਨ ਜਾ ਰਹੇ ਹਾਂ, ਦੇਖ ਸਕਦੇ ਹੋ ਦੁਬਈ ਵਰਗਾ ਬਿਲਕੁਲ ਨਜ਼ਾਰਾ ਜਿਹੜਾ ਆ, ਸੇਮ ਇਹ ਦੁਬਈ ਵਰਗਾ ਨਜ਼ਾਰਾ ਤੁਸੀਂ ਜੋ ਇਹ ਬਿਲਕੁਲ ਵਰਧਮਾਨ ਦੇ ਬਿਲਕੁਲ ਸਾਹਮਣੇ ਜੋ ਗਲਾਡਾ ਗਰਾਊਂਡ ਦੇ ਵਿੱਚ ਇਹ ਮੇਲਾ ਲੱਗਿਆ ਵਾ। ਲੇਕਿਨ ਜੋ ਇਹ ਲੋਕੋ ਨੇ ਇੱਥੇ ਲੋਕ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸੈਲਫੀਆਂ ਦੇ ਨਾਲ ਜਿਹੜੇ ਨੇ ਨਜ਼ਾਰੇ ਲੈ ਰਹੇ ਨੇ। ਲੇਕਿਨ ਜੋ ਇੱਥੇ ਦੇ ਮੌਜੂਦ ਲੋਕ ਹੈਗੇ ਨੇ, ਜੋ ਅੰਦਰ ਨਜ਼ਾਰਾ ਲੈ ਰਹੇ ਨੇ, ਸੋ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਸੋ ਦੇਖ ਸਕਦੇ ਹੋ ਕਿਸ ਤਰ੍ਹਾਂ ਦਾ ਲੋਕਾਂ ਦਾ ਜਿਹੜਾ ਬੜਾ ਮਨ ਦੇ ਵਿੱਚ ਉਤਸ਼ਾਹ। ਲੇਕਿਨ ਇੱਧਰ ਝੂਟੇ ਵੀ ਲੱਗੇ ਹੋਏ ਨੇ ਕਾਫੀ, ਜਿਹੜੇ ਬੱਚੇ ਨੇ ਝੂਲੇ ਵੀ ਝੂਲ ਰਹੇ ਨੇ। ਲੇਕਿਨ ਆਓ ਗੱਲਬਾਤ ਵੀ ਕਰਾਂਗੇ ਇੱਥੇ ਦੇ ਜੋ ਤਮਾਮ ਲੋਕ ਇਸ ਟਾਈਮ ਜੋ ਮੇਲੇ ਦਾ ਆਨੰਦ ਮਾਣ ਰਹੇ ਨੇ, ਸੋ ਇਸ ਚੀਜ਼ ਨੂੰ ਕਿਸ ਤਰ੍ਹਾਂ ਦਾ ਦੇਖਦੇ ਨੇ ਕਿ ਉਹ ਕਿਸ ਕਿੰਨਵੀਂ ਵਾਰ, ਫਸਟ ਵਾਰ ਆਏ ਜਾਂ ਸੈਕਿੰਡ ਵਾਰ, ਜਾਂ ਕਿਸ ਤਰ੍ਹਾਂ ਨਜ਼ਾਰਾ ਦੇਖ ਰਹੇ ਨੇ। ਆਓ ਗੱਲਬਾਤ ਵੀ ਕਰਦੇ ਲੋਕਾਂ ਦੇ ਨਾਲ। ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੇ ਨੇ ਪਬਲਿਕ ਇੱਥੇ ਆ ਕੇ ਜਿਹੜੇ ਨੇ ਦੁਬਈ ਵਰਗੇ ਨਜ਼ਾਰੇ ਜਿਹੜੇ ਨੇ ਤਮਾਮ ਉਹ ਫੋਟੋ ਖਿੱਚਣ ਦੇ ਵਿੱਚ ਲੱਗੇ ਹੋਏ ਨੇ। ਲੇਕਿਨ ਸਰ ਸਤਿ ਸ਼੍ਰੀ ਅਕਾਲ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਸਰ?
ਹਾਂਜੀ, ਗੋਇੰਦਵਾਲ ਸਾਹਿਬ ਤੋਂ ਜੀ।
ਸਰ ਕਿਸ ਤਰ੍ਹਾਂ ਲੱਗਿਆ ਵੀ ਆਪਾਂ ਇੱਥੇ ਆ ਕੇ ਨਜ਼ਾਰਾ ਦੇਖ ਰਹੇ ਦੁਬਈ ਵਰਗਾ ਅੰਦਰ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗਿਆ, ਇਹਦੇ ਐਂਟਰੀ ਕੀਤੀ ਅਸੀਂ ਹਜੇ। ਹਾਂਜੀ, ਵਧੀਆ ਲੱਗ ਰਿਹਾ। ਮੈਂ ਕਿਹਾ ਚੀਜ਼ਾਂ ਜਿਹੜੀਆਂ ਬੱਚਿਆਂ ਨੂੰ ਅਸੀਂ ਵਿਖਾ ਰਹੇ ਹਾਂ ਨਾ, ਇਹਨਾਂ ਨੂੰ ਦਿਖਾਉਣ ਦਾ ਮਤਲਬ ਵੀ ਦੁਬਈ ਦੇ ਵਿੱਚ ਆਪਾਂ ਜਾ ਨਹੀਂ ਸਕਦੇ, ਇੱਥੇ ਅੱਜ ਚੀਜ਼ ਵਿਖਾ ਰਹੇ ਹਾਂ ਵੀ ਇਹਨਾਂ ਨੂੰ ਅਹਿਸਾਸ ਹੋਵੇ ਵੀ ਅਸੀਂ ਦੁਬਈ ਵਰਗੀ ਕੰਟਰੀ 'ਚ ਘੁੰਮ ਰਹੇ ਹਾਂ। ਬਹੁਤ ਵਧੀਆ ਲੱਗਾ।
ਤੁਸੀਂ ਕਿਹਾ ਦੁਬਈ ਜਾ ਨਹੀਂ ਸਕਦੇ, ਲੇਕਿਨ ਅੱਜ ਤਾਂ ਪੂਰਾ ਤੁਹਾਨੂੰ ਲੱਗ ਰਿਹਾ, ਆਪਣੇ ਆਪ ਨੂੰ ਮਹਿਸੂਸ ਹੋ ਰਿਹਾ ਹੋਗਾ ਕਿ ਅਸੀਂ ਬਿਲਕੁਲ ਹੀ ਦੁਬਈ ਦੇ ਵਿੱਚ ਘੁੰਮ ਰਹੇ ਨੇ, ਨਜ਼ਾਰੇ ਰਹੇ ਨੇ।
ਬਿਲਕੁਲ ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ ਲੱਗ ਰਿਹਾ ਜੀ। ਮੈਂ ਦੁਬਈ ਵੈਸੇ ਜਾ ਕੇ ਆਇਆ ਵੈਸੇ, ਲੇਕਿਨ ਆਹ ਚੀਜ਼ਾਂ ਜਿਹੜੀਆਂ ਬੱਚਿਆਂ ਨੂੰ ਆਪਾਂ ਵਿਖਾਉਣ ਦਾ ਮਕਸਦ ਇਹੋ ਵੀ ਇਹਨਾਂ ਨੂੰ ਅਹਿਸਾਸ ਕਰਾਇਆ ਜਾਵੇ ਵੀ ਇਹ ਦੁਬਈ ਇਦਾਂ ਦੀ ਆ। ਹਾਂਜੀ,
ਪਿੱਛੋਂ ਤੁਸੀਂ ਮਾਂ ਵੈਸ਼ਨੋ ਦੇਵੀ ਯਾਤਰਾ ਵੀ ਉਹਨਾਂ ਨੇ ਬਣਾਈ ਗਈ ਹੈ, ਜਿਹੜੇ ਕਿ ਵਰਿੰਦਰ ਕਪੂਰ ਜੀ ਵੱਲੋਂ ਉਪਰਾਲਾ ਇੰਨਾ ਵੱਡਾ ਕੀਤਾ ਗਿਆ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ, ਦੇਖਣਾ ਜੇ ਸਾਰਾ ਅਸੀਂ ਇਹਦੀ ਐਂਟਰੀ ਕੀਤੀ ਹੈ ਜੀ, ਅਸੀਂ ਦੇਖਣਾ ਜੀ, ਬਹੁਤ ਵਧੀਆ ਲੱਗਾ ਜੀ। ਹਾਂਜੀ,
ਚੈਨਲ ਦੀ ਪੂਰੀ ਟੀਮ ਪਹੁੰਚੀ ਆ, ਲੋਕਾਂ ਤੱਕ ਦ੍ਰਿਸ਼ ਪਹੁੰਚ ਰਹੇ ਨੇ, ਲੋਕ ਤੱਕ ਤੁਹਾਨੂੰ ਤੁਹਾਨੂੰ ਦੇਖ ਰਹੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵਧੀਆ ਵਧੀਆ, ਤੁਹਾਡੀ ਵੀ ਬਹੁਤ ਜਾਣੀ ਕਿ ਜ਼ਿੰਮੇਵਾਰੀ ਹੈ, ਤੁਸੀਂ ਆ ਲੋਕਾਂ ਤੱਕ ਸਾਡੀ ਆਵਾਜ਼ ਪਹੁੰਚਾ ਰਹੇ ਜੇ ਤੇ ਬਹੁਤ ਵਧੀਆ, ਤੁਹਾਡਾ ਵੀ thank you, ਬਹੁਤ ਧੰਨਵਾਦ ਜੀ। ਹਾਂਜੀ।
ਮੈਮ ਕਿਸ ਤਰ੍ਹਾਂ ਲੱਗ ਰਿਹਾ ਕਿ ਤੁਸੀਂ ਨਾਲ ਆਏ ਹੋ ਪੂਰੀ ਆਪਣੀ ਫੈਮਿਲੀ ਦੇ ਨਾਲ, ਕਿਸ ਤਰ੍ਹਾਂ ਦਾ ਅੰਦਰ ਦੇਖਣ ਨੂੰ ਮਿਲਿਆ ਤੁਹਾਨੂੰ?
ਹਾਂਜੀ, ਵਧੀਆ ਲੱਗਾ ਜੀ। ਹਾਂਜੀ, ਬਹੁਤ ਵਧੀਆ। ਹਾਂਜੀ,
ਪਹਿਲਾਂ ਕਦੀ ਇਸ ਤਰ੍ਹਾਂ ਦਾ ਦ੍ਰਿਸ਼ ਤੁਹਾਨੂੰ ਕਦੇ ਲੁਧਿਆਣੇ ਸ਼ਹਿਰ ਦੇ ਵਿੱਚ ਕਈ ਜਗ੍ਹਾ ਤੇ ਆਪਾਂ ਸਰਕਸ ਦੇਖਦੇ ਹਾਂ, ਵੱਡੀ ਵੱਡੀ ਸਰਕਸਾਂ ਲੱਗ ਜਾਂਦੀਆਂ ਨੇ, ਲੇਕਿਨ ਆ ਜਿਹੜਾ ਦੁਬਈ ਵਰਗਾ ਦ੍ਰਿਸ਼ ਬਣਾ ਦਿੱਤਾ, ਇਹਨਾਂ ਨੂੰ ਕੀ ਕਹਿਣਾ ਚਾਹੋਗੇ ਇਸ ਬਾਰੇ?
ਪਹਿਲਾਂ ਅਸੀਂ ਕਦੇ ਗਏ ਨਹੀਂ ਇਸ ਇਸ ਇਹ ਜਿੱਦਾਂ ਦਿਖਾਇਆ ਹੋਇਆ ਨਾ, ਐਵੇਂ ਤਾਂ ਪਹਿਲੀ ਵਾਰੀ ਦੇਖਿਆ ਹੋਇਆ ਵਾ। ਹਾਂਜੀ,
ਮਾਂ ਵੈਸ਼ਨੋ ਦੇਵੀ ਯਾਤਰਾ ਤੇ ਵੀ ਜਾਂਦੇ ਹਾਂ ਜੂਨ ਜੁਲਾਈਆਂ 'ਚ, ਬੱਚੇ ਛੁੱਟੀਆਂ 'ਚ ਬੱਚੇ ਅਕਸਰ ਕਹਿੰਦੇ ਕਿ ਮਾਂ ਸਾਨੂੰ ਜੂਨ ਜੁਲਾਈ 'ਚ ਮਹਾਮਾਈ ਦੇ ਲੈ ਕੇ ਚੱਲੋ, ਲੇਕਿਨ ਇੱਧਰ ਦ੍ਰਿਸ਼ ਬਹੁਤ ਵਧੀਆ ਬਣਾਏ ਗਏ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਦੇਖਦੇ ਹਾਂ, ਅਸੀਂ ਕਦੇ ਗਏ ਨਹੀਂ ਵੈਸੇ ਵੈਸ਼ਨੋ ਦੇਵੀ ਵੱਲ, ਤੇ ਦੇਖਾਂਗੇ, ਵਧੀਆ ਲੱਗੇਗਾ, ਵਧੀਆ ਲੱਗਦਾ ਇਹ ਵੇਖਣ ਨੂੰ, ਬਹੁਤ ਵਧੀਆ। Thank you.
Ma'am ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕਿੱਟੀ ਆ।
ਕਿਹੜੀ ਜਗ੍ਹਾ ਤੋਂ ਆਏ ਹੋ ਮੈਮ?
ਸਰ ਅਸੀਂ ਜਗਰਾਉਂ ਤੋਂ ਆਏ ਹਾਂ।
ਮੈਮ ਜਗਰਾਉਂ ਤੋਂ ਆਏ ਹੋ, ਵਰਧਮਾਨ ਮਿਲ ਦੇ ਬਿਲਕੁਲ ਸਾਹਮਣੇ ਜਿਹੜਾ ਗਲਾਡਾ ਗਰਾਊਂਡ 'ਚ ਜਿਹੜਾ ਅੱਜ ਤੁਸੀਂ ਦੁਬਈ ਵਰਗਾ ਨਜ਼ਾਰਾ ਦੇਖ ਰਹੇ ਹੋ, ਇੱਧਰ ਮਾਂ ਵੈਸ਼ਨੋ ਦੇਵੀ ਦੀ ਯਾਤਰਾ ਬਣਾਈ ਗਈ ਹੈ, ਕਿਸ ਤਰ੍ਹਾਂ ਦਾ ਲੱਗਿਆ? ਕਦੇ ਪਹਿਲਾਂ ਇਸ ਤਰ੍ਹਾਂ ਦਾ ਨਜ਼ਾਰਾ ਦੇਖਣ ਨੂੰ ਮਿਲਿਆ ਤੁਹਾਨੂੰ?
ਬਹੁਤ ਵਧੀਆ ਲੱਗਿਆ ਸਰ। ਐਕਚੁਅਲੀ ਮੈਂ ਤਾਂ ਆਪਣੀ ਫਰੈਂਡ ਘਰੇ ਛੁੱਟੀਆਂ ਕੱਟਣ ਆਈ ਸੀ, ਫਿਰ ਮੈਨੂੰ ਇੱਥੇ ਆ ਕੇ ਪਤਾ ਲੱਗਿਆ ਵੀ ਇੱਥੇ ਤਾਂ ਮੇਲਾ ਲੱਗਾ ਹੋਇਆ। ਅਸੀਂ ਫਿਰ ਰੈਡੀ ਹੋ ਕੇ ਆ ਗਏ ਔਰ ਬਹੁਤ ਅੱਛਾ ਵਿਊ ਹੈ, ਬੜੀਆ ਲੱਗ ਰਿਹਾ। ਅਸੀਂ ਮਤਲਬ ਛੋਟੇ ਸ਼ਹਿਰ ਤੋਂ, ਜਗਰਾਉਂ ਲੁਧਿਆਣਾ ਤੋਂ ਛੋਟਾ ਹੀ ਆ, ਉੱਥੇ ਅਸੀਂ ਇਹ ਚੀਜ਼ ਕਦੇ ਨਹੀਂ ਦੇਖੀ ਔਰ ਅੱਜ ਦੇਖੀ ਆ ਤਾਂ ਅੱਛਾ ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ।
ਜਿਵੇਂ ਕਿ ਆਪਾਂ ਦੁਬਈ, ਪੈਰਿਸ ਆਪਾਂ ਜਾਂਦੇ ਹੈਗੇ ਹਾਂ, ਆਪਾਂ ਇੰਨੇ ਇੰਨੇ ਪੈਸੇ ਲਾ ਕੇ ਜਾਂਦੇ ਹਾਂ ਉੱਥੇ।
ਜੀ ਜੀ।
ਉੱਥੇ ਜਾਣ ਨਾਲੋਂ ਆਪਾਂ ਲੁਧਿਆਣੇ ਸ਼ਹਿਰ ਦੁਬਈ ਖੁੱਲ ਗਿਆ, ਉਹਦੇ ਵਾਸਤੇ ਕੀ ਕਹਿਣਾ ਚਾਹੁੰਦੇ?
ਸਹੀ ਗੱਲ ਹੈ, ਪਤਾ ਨਹੀਂ ਲਾਈਫ 'ਚ ਕਦੇ ਦੁਬਈ ਜਾਵਾਂਗੇ ਕਿ ਨਹੀਂ ਜਾਵਾਂਗੇ, ਪਰ ਇੱਥੇ ਸਾਨੂੰ ਸੱਚੀ ਹੋਈ ਇੱਦਾਂ ਲੱਗ ਮਤਲਬ ਅੱਜ ਅਹਿਸਾਸ ਹੋਇਆ ਕਿ ਇੱਦਾਂ ਦਾ ਵਿਊ ਹੁੰਦੇ ਆ ਉੱਥੇ ਬਾਹਰ ਦੁਬਈ 'ਚ ਜਾਂ ਪੈਰਿਸ 'ਚ, ਔਰ ਵਧੀਆ ਲੱਗਿਆ ਫੋਟੋਆਂ ਖਿੱਚ ਕੇ।
ਲੇਕਿਨ ਇੱਥੇ ਆਪਾਂ ਨੂੰ ਦੁਬਈ ਮਿਲ ਗਿਆ।
ਉਹਦੀ ਬੈਕਗਰਾਊਂਡ ਤੋਂ ਬਿਲਕੁਲ ਹੀ ਐਂ ਲੱਗਦਾ ਵੀ ਅਸੀਂ ਦੁਬਈ 'ਚ ਖੜ੍ਹੇ ਆ।
ਆਪਾਂ ਆਪਾਂ ਮਾਂ ਵੈਸ਼ਨੋ ਦੇਵੀ ਦਰਬਾਰ ਦੇ ਉੱਤੇ ਜਾਂਦੇ ਹਾਂ, ਇੰਨੇ ਇੰਨੇ ਪੈਸੇ ਲਾ ਕੇ ਜਾਂਦੇ ਹਾਂ। ਅੱਜ ਵੈਸ਼ਨੋ ਮਾਤਾ ਦਰਬਾਰ ਵੀ ਇੱਥੇ ਬਣਿਆ ਹੋਇਆ, ਕੀ ਮੈਸੇਜ ਕੀ ਦੇਣਾ ਚਾਹੋਗੇ?
ਜੀ ਜੀ ਜੀ। ਹਾਂਜੀ, ਮੈਂ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਹੁਣ ਹੋਲੀਡੇਜ਼ ਚੱਲ ਰਹੀਆਂ, ਸਾਰੇ ਪੇਰੈਂਟਸ ਆਪਣੇ ਬੱਚਿਆਂ ਨੂੰ ਲੈ ਕੇ ਆਉਣ। ਜਿਹੜੇ ਲੋਕ ਐਡੀ ਐਡੀ ਦੂਰ ਨਹੀਂ ਜਾ ਸਕਦੇ ਜਾਂ ਇੰਨੀ ਗਰਮੀ ਪੈ ਰਹੀ ਹੈ, ਆਪਣੇ ਬੱਚਿਆਂ ਨੂੰ ਆਪਾਂ ਨਹੀਂ ਲਿਜਾ ਸਕਦੇ ਕਿ ਗਰਮੀ ਦੇ ਵਿੱਚ ਅਸੀਂ ਨਹੀਂ ਲਿਜਾ ਸਕਦੇ ਯੇ ਵੋ, ਤਾਂ ਉਹ ਮੈਨੂੰ ਲੱਗਦਾ ਉਹ ਇੱਥੇ ਆਉਣ। ਇੱਥੇ ਸਾਰਾ ਕੁਛ ਹੀ ਹੈ, ਦੁਬਈ, ਪੈਰਿਸ, ਵੈਸ਼ਨੋ ਦੇਵੀ, ਸਭ ਕੁਛ ਦੇਖਣ ਨੂੰ ਮਿਲ।
ਵਰਿੰਦਰ ਕਪੂਰ ਜੀ ਬਾਰੇ ਕੀ ਕਹਿਣਾ ਚਾਹੋਗੇ, ਜਿਨ੍ਹਾਂ ਨੇ ਵੱਡਾ ਇੰਨਾ ਕੁ ਉਪਰਾਲਾ ਕੀਤਾ ਲੋਕਾਂ ਵਾਸਤੇ, ਮਤਲਬ ਪਬਲਿਕ ਵਾਸਤੇ, ਉਹਨਾਂ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਨੇ ਬਹੁਤ ਅੱਛਾ ਕੀਤਾ। ਮਤਲਬ ਲੋਕ ਆਪਣੀ ਲਾਈਫ 'ਚ ਇੰਨੇ ਬਿਜ਼ੀ ਹੈ ਬਿਲਕੁਲ ਹੀ, ਮਤਲਬ ਲੋਕਾਂ ਕੋਲ ਟਾਈਮ ਨਹੀਂ ਹੈਗਾ ਕਿਸੇ ਵੀ ਚੀਜ਼ ਨੂੰ ਲੈ ਕੇ ਜਾਂ ਘੁੰਮਣ ਨੂੰ। ਬਹੁਤ ਲੋਕ ਇੱਦਾਂ ਦੇ ਵੀ ਹੈ ਜਿਹੜੇ ਬਹੁਤ ਖਰਚਾ ਨਹੀਂ ਕਰ ਸਕਦੇ, ਤਾਂ ਉਹਨਾਂ ਲਈ ਇਹ ਬਹੁਤ ਅੱਛੀ ਸਪੇਸ ਹੈ ਕਿ ਉਹ ਆਪਣੇ ਬੱਚਿਆਂ ਨੂੰ ਲੈ ਕੇ ਆਉਣ, ਇੰਜੋਏ ਕਰਾਉਣ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਕਿ ਉਹਨਾਂ ਨੇ ਇੰਨੀ ਸੋਹਣੀ ਜਗ੍ਹਾ ਖੋਲ੍ਹੀ ਸਪੈਸ਼ਲੀ ਬੱਚਿਆਂ ਲਈ, ਵੱਡਿਆਂ ਲਈ, ਕਿ ਜਿਨ੍ਹਾਂ ਕੋਲ ਨਹੀਂ ਟਾਈਮ ਹੈ ਜਾਂ ਪੈਸੇ ਨੂੰ ਲੈ ਕੇ ਕਈਆਂ ਨੂੰ ਦਿੱਕਤ ਆਉਂਦੀ ਹੈ, ਬੱਚਿਆਂ ਦੇ ਮਨ 'ਚ ਵੀ ਨਹੀਂ ਆਉਂਦਾ ਕਿ ਸਾਡੇ ਪੇਰੈਂਟਸ ਕਿਤੇ ਲੈ ਕੇ ਨਹੀਂ ਜਾਂਦੇ, ਤਾਂ ਉਹਨਾਂ ਲਈ ਬਹੁਤ ਅੱਛੀ ਜਗ੍ਹਾ। ਉਹਨਾਂ ਦਾ ਬਹੁਤ ਬਹੁਤ thanks ਹੈ ਉਹਨਾਂ ਲਈ, ਇੰਨਾ ਇੰਨਾ ਕੁਛ ਕੀਤਾ ਉਹਨਾਂ ਨੇ ਲੋਕਾਂ ਲਈ।
ਬਿਲਕੁਲ ਦੇਖ ਸਕਦੇ ਹੋ, ਮੈਮ ਕਹਿ ਰਹੇ ਨੇ ਕਿ ਅਸੀਂ ਜਗਰਾਉਂ ਤੋਂ ਆਏ ਹਾਂ, ਲੇਕਿਨ ਉਹਨਾਂ ਨੇ ਵੀ ਕਦੀ ਇਸ ਤਰ੍ਹਾਂ ਦਾ ਨਜ਼ਾਰਾ ਨਹੀਂ ਦੇਖਿਆ, ਲੇਕਿਨ ਦੁਬਈ ਵਰਗਾ ਨਜ਼ਾਰਾ ਜਿਹੜਾ ਹੈ ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਲੋਕ ਸੈਲਫੀ ਲੈਣ ਦੇ ਵਿੱਚ ਵੀ ਲੱਗੇ ਹੋਏ ਨੇ, ਲੇਕਿਨ ਗੱਲਬਾਤ ਵੀ ਇੱਥੇ ਕੁਝ ਹੋਰ ਤਮਾਮ ਜਿਹੜੇ ਲੋਕ ਹੈਗੇ ਨੇ, ਸੋ ਉਹਨਾਂ ਨਾਲ ਗੱਲਬਾਤ ਕਰਦੇ। ਦੇਖ ਸਕਦੇ ਹੋ ਕਿਸ ਤਰ੍ਹਾਂ ਸੈਲਫੀਆਂ ਜਿਹੜੀਆਂ ਨੇ ਲਿੱਤੀਆਂ ਜਾ ਰਹੀਆਂ ਇਸ ਦੁਬਈ ਵਰਗੇ ਨਜ਼ਾਰੇ ਦੇ ਵਿੱਚ। ਗੱਲਬਾਤ ਕਰਾਂਗੇ ਤੇ ਮੈਡਮ ਦੇ ਨਾਲ ਵੀ ਗੱਲਬਾਤ ਜਿਹੜੀ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਮ, ਦੁਬਈ ਵਰਗਾ ਨਜ਼ਾਰਾ, ਤੁਸੀਂ ਇੱਥੇ ਆਏ ਹੋ, ਕਿਸ ਤਰ੍ਹਾਂ ਲੱਗਿਆ ਤੁਹਾਨੂੰ ਦੇਖਣ ਨੂੰ?
ਅੱਛਾ ਲੱਗ ਰਿਹਾ ਭਾਜੀ, ਹਲੇ ਤਾਂ ਸਟਾਰਟ ਹੀ ਕੀਤਾ ਹੈ, ਹੁਣ ਬਾਕੀ ਘੁੰਮ ਕੇ ਪਤਾ ਲੱਗੇਗਾ।
ਕਿਹੜੀ ਜਗ੍ਹਾ ਤੋਂ ਆਏ ਹੋ ਮੈਮ ਤੁਸੀਂ?
ਅਸੀਂ ਅੰਮ੍ਰਿਤਸਰ ਤੋਂ ਭਾਜੀ।
ਅੰਮ੍ਰਿਤਸਰ ਤੋਂ ਲੁਧਿਆਣੇ ਸ਼ਹਿਰ ਦੇ ਵਿੱਚ ਆਏ ਹੋ, ਪਹਿਲੀ ਵਾਰ ਨਜ਼ਾਰਾ ਦੇਖਣ ਨੂੰ ਕਿਸ ਤਰ੍ਹਾਂ ਦਾ ਲੱਗਿਆ ਦੁਬਈ ਦੇ ਵਿੱਚ? ਕਿਉਂਕਿ ਮਾਂ ਵੈਸ਼ਨੋ ਦੇਵੀ ਦੀ ਯਾਤਰਾ ਜਾਂਦੇ ਹਾਂ ਆਪਾਂ, ਵੱਡੇ ਵੱਡੇ ਨੋਟ ਪੈਸੇ ਖਰਚ ਕੇ ਜਾਂਦੇ ਹਾਂ, ਲੇਕਿਨ ਅੱਜ ਕਿੰਨਾ ਕੁ ਵੱਡਾ ਨਜ਼ਾਰਾ ਇੱਥੇ ਦੇਖਣ ਨੂੰ?
ਹਾਲੇ ਤਾਂ ਭਾਜੀ ਜਾਣਾ ਹੈ, ਅਸੀਂ ਦੇਖਾਂਗੇ। ਹਾਲੇ ਤਾਂ ਸਟਾਰਟ ਕੀਤਾ, ਬੱਚਿਆਂ ਨੂੰ ਲੈ ਕੇ ਆਏ ਹਾਂ, ਪੇਕੇ ਆਏ ਸੀ ਤੇ ਅਸੀਂ ਕਿਹਾ ਘੁੰਮ ਕੇ ਆਉਂਦੇ ਹਾਂ ਮੇਲੇ ਦੇ ਵਿੱਚ।
ਮਨਿੰਦਰ ਕਪੂਰ ਜੀ ਵੱਲੋਂ ਐਡਾ ਵੱਡਾ ਉਪਰਾਲਾ ਕੀਤਾ ਕਿ ਉਹਨਾਂ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਦੇਖਿਆ ਜਾਵੇ ਕਿ ਆਪਾਂ ਦੁਬਈ ਦੇ ਵਿੱਚ ਆਪਾਂ ਤੋਂ ਇੰਨਾ ਪੈਸਾ ਲਗਾ ਕੇ ਦੁਬਈ ਜਾਂਦੇ ਹਾਂ ਜਾਂ ਮਾਂ ਵੈਸ਼ਨੋ ਦੇਵੀ ਦਰਬਾਰ ਤੇ ਜਾਂਦੇ ਹਾਂ, ਲੇਕਿਨ ਉਹ ਇੰਨੇ ਕੁ ਛੋਟੀ ਜਿਹੀ ਕੀਮਤ ਦੇ ਵਿੱਚ ਉਹਨਾਂ ਨੇ ਇੰਨਾ ਵੱਡਾ ਨਜ਼ਾਰਾ ਦੇਖਣ ਨੂੰ ਮਿਲਦਾ ਹੈ।
ਨਹੀਂ, ਬਹੁਤ ਅੱਛਾ ਹੈ, ਬਹੁਤ ਹੀ ਵਧੀਆ, ਬੱਚਿਆਂ ਲਈ ਇੰਜੋਏ ਕਰਨ ਲਈ ਬਹੁਤ ਅੱਛਾ ਹੈ, ਸਪੈਸ਼ਲੀ ਸਮਰ ਵਕੇਸ਼ਨ ਵਾਸਤੇ ਬਹੁਤ ਅੱਛਾ ਹੈ।
ਕਿਵੇਂ ਲੱਗਦਾ, ਤੁਸੀਂ ਅੰਮ੍ਰਿਤਸਰ ਤੋਂ ਤੁਸੀਂ ਇੱਥੇ ਆਏ ਹੋ, ਦੁਬਈ ਦੇਖਣ ਵਾਸਤੇ ਆਏ ਹੋ, ਕਿਵੇਂ ਲੱਗਦਾ, ਕਿਵੇਂ ਫਨ ਕਰ ਰਹੇ ਹੋ?
ਹਾਂਜੀ, ਬਹੁਤ ਅੱਛਾ ਲੱਗ ਰਿਹਾ ਸਰ, ਬਹੁਤ ਅੱਛਾ ਲੱਗ ਰਿਹਾ ਜੀ।
ਅੱਛਾ ਤੁਹਾਡਾ ਦਿਲ ਦੇ ਵਿੱਚ ਕਿੰਨੀ ਕੁ ਫੀਲਿੰਗ ਮਹਿਸੂਸ ਹੋ
ਬਹੁਤ ਇੰਜੋਏ ਵੀ ਕਰੇ ਤੇ ਖੁਸ਼ੀ ਵੀ ਬਹੁਤ ਹੈ, ਅਸੀਂ ਦੇਖਣ ਆਏ ਹਾਂ ਜੀ।
ਸਾਡੇ ਚੈਨਲ ਮੁਤਾਬਕ ਕੀ ਕਹਿਣਾ ਚਾਹੁੰਦੇ ਹੋ?
ਅੱਛਾ ਹੈ, ਠੀਕ ਹੈ।
ਮੈਮ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
बरेली।
ਬਰੇਲੀ ਤੋਂ ਆਏ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਦੁਬਈ ਵਰਗਾ ਨਜ਼ਾਰਾ ਇੱਥੇ ਦੇਖਣ ਨੂੰ ਮਿਲਿਆ?
Nice, very nice. अभी तो हमने एंट्री की है, अभी हम लोग घूमेंगे फिरेंगे तो हम लोग बताएंगे कैसा एक्सपीरियंस था। ऑलमोस्ट अभी तो हमने एंट्री करी तो it's very nice.
ਅ, ਦੇਖਿਆ ਜਾਵੇ ਆ ਕਿਸੇ ਵੀ ਦੁਬਈ ਜਾਂਦੇ ਆ, ਵੱਡੇ ਆਪਾਂ ਜਦੋਂ ਨੋਟ ਲਗਾ ਕੇ ਬਾਹਰ ਜਾਂਦੇ ਆ, ਫਿਰ ਵੀ ਦੇਖਿਆ ਜਾਵੇ ਕਿ ਦੁਬਈ ਦੇ ਵਿੱਚ ਬਸ ਪੰਜਾਹ ਰੁਪਏ ਜਾਂ ਤੀਹ ਰੁਪਏ ਟਿਕਟ ਦੇ ਵਿੱਚ ਆਪਾਂ ਕਿੰਨਾ ਵੱਡਾ ਨਜ਼ਾਰਾ ਦੇਖ ਰਹੇ ਇਸ ਇਲਾਕੇ ਵਿੱਚ।
अभी तो सर स्टार्टिंग है, बट वेरी नाइस है कि अभी हम जो देख रहे हैं यहाँ से दूर दूर तक तो बहुत ही अच्छा लग रहा है। तो बच्चों के लिए भी बहुत ही इंजॉयबल है कि समर ब्रेक के में बच्चे आए हैं। हम लोग स्पेशली यूपी से आए हैं, तो मेरी मदर यहाँ पे हैं, तो मैं घूमने आई हूँ, यहाँ देखने आई हूँ कि दुबई का जो उन्होंने लुक बनाया है उसको हम देखें, इंजॉय करें कि कैसा बना हुआ है।
ਆਪਾਂ ਦੇਖਦੇ ਹਾਂ ਮੇਲੇ ਦੇ ਵਿੱਚ ਜਿਹੜੀਆਂ ਨੇ ਭਾਰੀ ਜਿਹੜੀਆਂ ਨੇ ਦੁਕਾਨਾਂ ਵੀ ਲੱਗੀਆਂ ਹੁੰਦੀਆਂ ਨੇ, ਲੇਕਿਨ ਉੱਥੇ ਤੁਹਾਨੂੰ ਦਿਖਾ ਦਈਏ ਵੀ ਸੇਲਾਂ ਵੀ ਲੱਗੀਆਂ ਹੁੰਦੀਆਂ ਨੇ। ਲੋਕ ਸੋਚਦੇ ਨੇ ਕਿ ਮਾਤਰ ਜਿਹੜਾ ਇਸ ਤੇ ਬਹੁਤ ਰੇਟ ਰੱਖਿਆ ਗਿਆ ਹੋਊਗਾ, ਲੇਕਿਨ ਬਾਈ ਜੀ ਨਾਲ ਗੱਲਬਾਤ ਕਰਾਂਗੇ। ਟੀ-ਸ਼ਰਟਾਂ ਵੀ ਬੜੀ ਵਧੀਆ ਵਧੀਆ ਪ੍ਰਿੰਟ ਦੀ ਰੱਖੇ ਨੇ। ਬਾਈ ਜੀ, ਕੀ ਨਾਮ ਆ ਜੀ?
ਸਰ, ਪਾਰਸ ਹੈ ਜੀ ਮੇਰਾ ਨਾਮ।
ਪਾਰਸ ਜੀ, ਪਹਿਲਾਂ ਸਾਨੂੰ ਇਹ ਦੱਸੋ ਦਰਸ਼ਕਾਂ ਨੂੰ ਵੀ ਜਿਹੜਾ ਅੱਜ ਗਲਾਡਾ ਗਰਾਊਂਡ ਦੇ ਬਿਲਕੁਲ ਸਾ- ਵਿੱਚ ਜਿਹੜਾ ਆ ਮੇ- ਜਿਹੜਾ ਮੇਲਾ ਲਗਾਇਆ ਗਿਆ ਵਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਦੁਬਈ ਵਰਗਾ ਨਜ਼ਾਰਾ ਵੀ ਔਰ ਮਾਂ ਵੈਸ਼ਨੋ ਦੇਵੀ ਯਾਤਰਾ ਵੀ ਬਣਾਈ ਗਈ ਹੈ।
ਸਰ, ਇਹਦੇ ਵਿੱਚ ਸਾਰਾ ਕੁਛ ਆ, ਬੱਚਿਆਂ ਦੀ ਰਾਈਡ ਹੈਗੀਆਂ, ਸ਼ੋਪਿੰਗ ਮਾਲ ਬਣੇ ਅੰਦਰ, ਸਾਰਾ ਕੁਝ ਬਣਿਆ, ਵੈਸ਼ਨੋ ਮਾਤਾ ਦਰਬਾਰ ਬਣਿਆ। ਜਿਹੜੇ ਬੰਦੇ ਵੈਸ਼ਨੋ ਮਾਤਾ ਨਹੀਂ ਜਾ ਸਕਦੇ, ਉੱਥੇ ਆ ਕੇ ਮੱਥਾ ਟੇਕ ਸਕਦੇ ਹੈਗੇ ਆ। ਦੁਬਈ ਸਿਟੀ ਬਣੀ ਹੈ, ਲੰਡਨ ਬ੍ਰਿਜ ਬਣਿਆ ਅੰਦਰ, ਬਹੁਤ ਸੋਹਣਾ ਵਿਊ ਹੈਗਾ ਦੇਖਣ ਵਾਲਾ, ਬੱਚਿਆਂ ਨੂੰ ਇੰਜੋਏ ਆ। ਬਹੁਤ ਵਧੀਆ ਵਧੀਆ ਰਾਈਡਸ ਬਣੀਆਂ ਬੱਚਿਆਂ ਵਾਸਤੇ। ਅੰਦਰ ਉਹ ਵੀ ਬਣਿਆ ਹੋਇਆ, ਅ, ਇਹਨੂੰ ਕੀ ਕਹਿੰਦੇ, ਜਾਦੂਗਰ ਦਾ ਟੀਮ ਹੀ ਆਈ ਹੋਈ ਸਾਰੀ।
ਪਹਿਲੀ ਵਾਰ ਦੇਖ ਰਹੇ ਹੋ ਇਸ ਇਲਾਕੇ, ਪਹਿਲੀ ਵਾਰ ਲਗਾਇਆ ਵਾ?
ਹਾਂਜੀ ਹਾਂਜੀ ਸਰ, ਇਹ ਨਵੀਂ ਚੀਜ਼ ਆਈ ਹੈ ਇੱਥੇ, ਅਸੀਂ ਇਸ ਕਰਕੇ ਇੱਥੇ ਆਏ ਹੈਗੇ ਆ।
ਵਰਿੰਦਰ ਕਪੂਰ ਜੀ ਨੂੰ ਕੀ ਕਹਿਣਾ ਚਾਹੋਗੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਜਿਨ੍ਹਾਂ ਨੇ ਇੱਕ ਵੱਡਾ ਉਪਰਾਲਾ ਕੀਤਾ?
ਉਹਨਾਂ ਨੂੰ ਸਰ ਕਹਿਣਾ ਚਾਹੁੰਦੇ ਆ ਵੀ ਇਹ ਚੀਜ਼ਾਂ ਲੁਧਿਆਣੇ 'ਚ ਆਉਣੀਆਂ ਚਾਹੀਦੀਆਂ, ਬਾਰ-ਬਾਰ ਲਿਆ ਕੇ ਆਓ ਕਿ ਲੋਕਾਂ ਨੂੰ ਪਤਾ ਲੱਗੇ ਵੀ ਇਹ ਚੀਜ਼ਾਂ ਨਵੀਂ ਨਵੀਂ ਦੇਖ ਕੇ ਬੱਚੇ ਖੁਸ਼ ਹੋਣ, ਪਤਾ ਲੱਗੇ ਬੱਚਿਆਂ ਨੂੰ ਵੀ ਸਾਡੇ ਦੇਸ਼ 'ਚ ਇਹ ਵੀ ਚੀਜ਼ਾਂ ਹੁੰਦੀਆਂ ਹੈਗੀਆਂ।
ਟੀ-ਸ਼ਰਟ ਦਾ ਪ੍ਰਾਈਸ ਕੀ ਦੇ ਰਹੇ ਹੋ?
ਸਰ, ਇਹ ਤਿੰਨ ਸੌ ਰੁਪਏ ਦੀ ਟੀ-ਸ਼ਰਟ ਆ, ਬਾਜ਼ਾਰ ਹਜ਼ਾਰ ਰੁਪਏ ਦੀ ਮਿਲੇਗੀ। ਕੱਪੜਾ ਖਰਾਬ ਹੋ ਜੇ, ਸ਼ੀਲਿੰਗ ਹੋ ਜੇ ਤਾਂ ਵਾਪਸੀ ਹੈਗੀ ਆਪਣੇ ਕੋਲ, ਦੋ ਮਹੀਨੇ ਅਸੀਂ ਇੱਥੇ ਹੈਗੇ ਹਲੇ।
ਹਜ਼ਾਰ ਰੁਪਏ ਲਈ ਜਿਹੜੀ ਟੀ-ਸ਼ਰਟ ਤੁਸੀਂ ਤਿੰਨ ਸੌ ਰੁਪਏ ਦੀ ਦੇ ਰਹੇ ਹੋ, ਇਹ ਕੀ ਮਤਲਬ, ਇੰਨੀ ਸਸਤੀ ਕਿਉਂ ਦੇ ਰਹੇ ਹੋ?
ਸਰ, ਇਹ ਸਿਰਫ ਆਪਣੀ ਐਡ ਕਰ ਰਹੇ ਆ, ਆਪਣੀ ਦੁਕਾਨ ਦੀ ਅਸੀਂ ਐਡ ਕਰਨ ਵਾਸਤੇ ਇੱਥੇ ਆਏ ਹੈਗੇ ਆ।
ਮੈਂ ਨਹੀਂ ਮੰਨ ਸਕਦਾ ਭਾਜੀ, ਲੋਕ ਮੇਲੇ ਵਿੱਚ ਆਉਂਦੇ ਨੇ, ਲੋਕ ਤਾਂ ਕਹਿੰਦੇ ਕਿ ਦੁਕਾਨਾਂ ਤੇ ਇੰਨਾ ਮੁੱਲ ਹੀ ਹੋਊਗਾ, ਤਾਂ ਕੱਪੜੇ ਨੂੰ ਹੱਥ ਲਾਉਣ ਤੋਂ ਪਹਿਲਾਂ ਰੇਟ ਵੀ ਨਹੀਂ ਪੁੱਛਦੇ ਹੋਣੇ ਪਹਿਲਾਂ।
ਸਰ, ਜੇ ਕੱਪੜਾ ਖਰਾਬ ਹੋ ਜੇ, ਦੋ ਮਹੀਨੇ ਇੱਥੇ ਹੀ ਆ, ਵਾਪਸ ਦੇਗੇ, ਸਾਡੇ ਕੋਲ ਤਿੰਨ ਗੁਣਾ ਪੈਸੇ ਲੈ ਜਿਓ।
ਕਿੱਥੋਂ ਲੈ ਜਾਣਗੇ ਜੇ ਤੁਸੀਂ ਲੱਭੋਗੇ? ਲੋਕ ਕਹਿੰਦੇ ਨੇ, ਲੋਕ ਕਹਿਣਗੇ ਵੀ ਇਹ ਤੁਹਾਨੂੰ ਲੱਭਣਗੇ ਨਹੀਂ ਫੇਰ।
ਭਾਜੀ, ਦੋ ਮਹੀਨੇ ਇੱਥੇ ਹੀ ਹਲੇ, ਦੋ ਮਹੀਨੇ ਚੱਲਣਾ ਮੇਲਾ ਵਾਲਾ ਪੂਰੇ।
ਅੱਛਾ, ਦੋ ਮਹੀਨੇ ਬਾਅਦ ਅਗਰ ਟੀ-ਸ਼ਰਟ ਦਾ ਰੰਗ ਪ੍ਰਿੰਟ ਉਤਰਦਾ ਜਾਂ ਕੌਣ?
ਭਾਜੀ, ਦੋ ਧੋਣ ਤੇ ਪਤਾ ਲੱਗ ਜਾਂਦਾ ਬੰਦੇ ਨੂੰ ਟੀ-ਸ਼ਰਟ ਰੰਗ ਉਤਰੇਗਾ ਕਿ ਖਰਾਬ ਹੋਏਗੀ, ਦੋ ਵਾਰੀ ਧੋਣ ਤੇ ਪਤਾ ਲੱਗ ਜਾਏਗਾ।
ਮਤਲਬ ਤਿੰਨ ਸੌ ਰੁਪਏ ਤੁਸੀਂ ਟੀ-ਸ਼ਰਟ ਦੇ ਦੂੰਗੇ ਗਾ?
ਜੇ ਖਰਾਬ ਹੋ ਜਾਵੇ, ਤਿੰਨ ਗੁਣਾ ਪੈਸੇ ਲੈ ਜਾਓਗੇ ਸਾਡੇ ਕੋਲ।
ਵਾਹ ਜੀ ਵਾਹ, ਤੁਸੀਂ ਦੇਖ ਸਕਦੇ ਹੋ ਮੇਲੇ ਦੇ ਵਿੱਚ ਕਿਸ ਤਰ੍ਹਾਂ ਦੇ ਨਜ਼ਾਰੇ ਨੇ। ਦੁਕਾਨਦਾਰਾਂ ਵੱਲੋਂ ਖੁਦ ਕਿਹਾ ਜਾ ਰਿਹਾ ਕਿ ਜਿਹੜੀ ਹਜ਼ਾਰ ਰੁਪਏ ਦੀ ਟੀ-ਸ਼ਰਟ ਤੁਹਾਨੂੰ ਬਾਹਰੋਂ ਮਾਰਕੀਟ 'ਚੋਂ ਮਿਲ ਰਹੀ ਹੈ, ਵੱਡੇ ਵੱਡੇ ਸ਼ੋਰੂਮ 'ਚ ਮਿਲਦੀ ਹੈ, ਤੇ ਮਾਤਰ ਤੁਹਾਨੂੰ ਹੁਣ ਤਿੰਨ ਸੌ ਰੁਪਏ ਦੇ ਵਿੱਚ ਮਿਲ ਪਾਏਗੀ। ਲੇਕਿਨ ਤੁਸੀਂ ਅ, ਜੇਕਰ ਆਉਣਾ ਚਾਹੁੰਦੇ ਹੋ ਤਾਂ ਵਰਧਮਾਨ ਦੇ ਬਿਲਕੁਲ ਸਾਹਮਣੇ ਜਿਹੜਾ ਗਲਾਡਾ ਗਰਾਊਂਡ ਦੇ ਵਿੱਚ ਇਹ ਅ, ਦੁਬਈ ਵਰਗਾ ਨਜ਼ਾਰਾ ਜਿਹੜਾ ਔਰ ਮਾਂ ਵੈਸ਼ਨੋ ਦੇਵੀ ਜਿਹੜੀ ਯਾਤਰਾ ਤੁਹਾਨੂੰ ਦਰਸ਼ਨ ਕਰਾਏ ਗਏ ਨੇ। ਸੋ ਤਮਾਮ ਜੇ ਲੋਕ ਸਾਡੇ ਨਾਲ ਹੋਰ ਜੁੜਦੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ The Chirag News ਚੈਨਲ ਦੇ ਰਾਹੀਂ।